ਲਓ ਵੀ ਬੇਲੀਓ, ਤਲਵੰਡੀ ਖੜੇ ਆ ਟਰੈਕਟਰ ਮੇਲੇ ਤੇ, ਤੇ ਹਾੜੀ ਦੇ ਸੀਜ਼ਨ ਤੋਂ ਬਾਅਦ ਪਹਿਲੀ ਮੰਡੀ ਹੈ ਤੇ ਨਾਲ ਆਪਣੇ ਗੁਰਪ੍ਰੀਤ ਹੈ। ਤੇ ਗੁਰਪ੍ਰੀਤ ਨਾਲ ਕੋਲੇ 4-5 ਟਰੈਕਟਰ ਹੈ ਹਨਾ, ਤੇ ਕੱਲੇ ਕੱਲੇ ਟਰੈਕਟਰ ਦੀ ਰੇਟ ਦੀ ਜਾਣਕਾਰੀ, ਸਾਰੀ ਡਿਟੇਲ, ਡਿਸਕ੍ਰਿਪਸ਼ਨ ਤੁਹਾਨੂੰ ਸਾਰਾ ਕੁਝ ਲੈ ਕੇ ਦੇਵਾਂਗੇ। ਤੇ ਗੁਰਪ੍ਰੀਤ, ਕੀ ਹਾਲ ਚਾਲ ਹੈ ਬਾਈ?
ਠੀਕ ਹੈ ਬਾਈ, ਵਧੀਆ। ਹੋਰ ਠੀਕ ਹੋ?
ਠੀਕ ਠਾਕ ਹੈ?
ਵਧੀਆ।
ਵੜਤੀ ਕਣਕ ਹੋ ਗਿਆ ਵਿਹਲਾ ਹੈ।
ਹਾਂ, ਕਣਕ ਦਾ ਬਾਈ ਨਿਬੇੜਤਾ।
ਅੱਛਾ, ਹੋਰ ਠੀਕ ਠਾਕ ਹੈ?
ਹਾਂ, ਬਹੁਤ ਵਧੀਆ ਬਾਈ, ਵਧੀਆ ਵਧੀਆ ਬਾਈ।
ਚੰਗਾ ਹੋ ਗਿਆ ਝਾੜ?
ਹਾਂ।
ਅੱਛਾ, ਤੇ ਫਿਰ ਸ਼ੁਰੂ ਆਪਾਂ ਇਹ ਤੋਂ ਕਰੀਏ।
ਹਾਂ, ਸੋਨਾਲੀਕਾ ਆਪਣੇ ਕੋਲ ਘਰੇ ਹੀ ਵਾਹੁੰਦਾ ਸੀਗਾ, ਹੁਣ ਪਿਛਲੀ ਮੰਡੀ ਲਾਏ ਨਹੀਂ ਦੋ ਵਾਰੀ, ਹੁਣ ਆ ਲਾਇਆ ਘਰੇ ਆਪਾਂ ਆਪਦੇ ਵਾਹੁਣ ਬੀਜਣ ਵਾਸਤੇ ਰੱਖਿਆ ਸੀ।
ਅੱਛਾ, ਅੱਛਾ,
ਟਰੈਕਟਰ ਨਵਾਂ ਹੈ, ਪੂਰਾ ਚੰਗਾ ਟਰੈਕਟਰ ਹੈ।
ਸੋਹਣਾ ਟਰੈਕਟਰ ਹੈ ਨਾ ਇੱਕ।
ਹਾਂ, 21 ਮਾਡਲ ਹੈ, ਚੈਂਜਰ ਵਾਲਾ ਊਂ 55 HP ਵਾਲਾ।
ਹਾਂ, ਤੇ 55 ਕੈਟਾਗਰੀ ਚ ਆ ਗਿਆ ਹਨਾ ਇਹ, ਕਿਉਂਕਿ ਇੱਥੇ ਦੇਖ ਲਓ ਆਹ ਚੀਜ਼ ਦਿਖਾ ਦਿੰਦੇ, ਕਹਿਣ ਦਾ ਨਹੀਂ, ਇੱਥੇ ਇਹ ਚੀਜ਼ ਹੁੰਦੀ ਆ ਨਾ 55 ਕੈਟਾਗਰੀ ਚ।
ਹਾਂ ਹਾਂ ਹਾਂ,
ਤੇ 3 ਸਪੀਡ ਆ ਗਿਆ ਹਨਾ।
3 ਸਪੀਡ ਹੈ ਚੈਂਜਰ ਵਾਲਾ।
ਤੇ ਬਾਕੀ ਚੇਂਜਰ ਆ ਗਿਆ। ਚੇਂਜਰ ਦੋਸਤੋ ਜਿਹੜੀ ਚੀਜ਼ ਹੈ ਉਹ ਇੱਥੇ ਹੁੰਦਾ ਹਨਾ, ਵੀ ਕਿਵੇਂ ਕਿਵੇਂ ਮਰਜ਼ੀ ਮਾਰਦੇ।
ਆ ਗਿਆ ਇਧਰਲੀ ਸਾਈਡ
ਉਧਰਲੇ ਪਾਸੇ ਆ ਗਿਆ ਨਾ, ਹਾਂ ਸੌਰੀ, ਇੱਧਰ ਆ ਗਿਆ, ਆ ਗਿਆ ਚੇਂਜਰ ਹਨਾ।
ਆ ਗਿਆ। ਹਾਂ
ਤੇ ਇਹ ਚੇਂਜਰ ਚ ਆ ਗਿਆ, ਹਰਿਆਣਾ ਨੰਬਰ ਹੈ ਹਨਾ।
ਹਾਂ, NOC ਮਿਲ।
NOC ਮਿਲ ਜੂਗੀ ਹਨਾ, ਕਿਸੇ ਵੀ ਸਟੇਟ ਦੀ ਲੈਣੀ ਹੋਵੇ ਤੇ NOC ਇਹਨੇ ਕਰਵਾ ਕੇ ਦੇਣੀ ਹੈ, ਤੇ ਜਿਹੜਾ ਇੰਸ਼ੋਰੈਂਸ ਹੈ ਉਹ ਅਗਲੇ ਦਾ ਹੋਊਗਾ ਹਨਾ।
ਹਾਂ ਹੂੰ ਬੀਮਾ ਹਾਂ ਉਹ ਬਾਈ ਅਗਲੇ ਦਾ ਲੱਗੂ। ਹਾਂ ਹਾਂ,
ਤੇ ਬਾਕੀ ਗੇਅਰ ਇੰਜਨ ਕਿੰਨੀ ਉਹ ਤਾਂ ਆਪਦੇ ਕੋਲ ਬੈ।
ਓਕੇ ਬਾਈ, ਬਾਹੇ ਹੁਣ ਤਾਂ ਆਪਾਂ ਆਪਦੇ ਘਰੇ ਆ। ਮੈਂ ਤੈਨੂੰ ਅਸੇ ਦੋ ਮੰਡੀਆਂ ਲਾਏ ਨਹੀਂ, ਆਪਾਂ ਹੁਣ ਆਪਦੇ ਘਰੇ ਕੰਮ ਤੋਂ ਹੁਣ ਲਿਆਂਦਾ ਕਰਕੇ ਹੁਣ ਨਿਬੇੜ ਕੇ
ਅੱਛਾ, ਤੇ ਕੀ ਨਾਲ ਲੈਂਦੇ ਹੁੰਦੇ ਆ? ਕਿੰਨਾ ਕੁ ਚੱਲਿਆ ਹੋਇਆ ਇਹ?
ਚੱਲ ਬਾਈ, ਹੁਣ ਤਾਂ ਮੀਟਰ ਉਹ 850 ਘੰਟਾ।
850 ਘੰਟਾ ਹਨਾ, ਬਹੁਤ ਹਿਸਾਬ ਦਾ ਚੱਲਿਆ ਹਨਾ।
ਹਾਂ ਹਾਂ ਹਾਂ
ਤੇ ਡਿਮਾਂਡ ਇਹਦੀ ਹੈਗੀ 6,05,000 ਰੁਪਈਆ ਨਾ ਇਹ।
ਹਾਂ, 6-5
ਤੇ ਕਿੱਥੋਂ ਤੱਕ ਹੋ ਜਾਊਗਾ?
ਦੇ ਦਾਂ 5,80,000 ਦਾ।
580 ਦਾ,
ਹਾਂ, ਬਾਕੀ ਹੋਰ ਕੋਈ ਮੌਕੇ ਤੇ ਹੋ ਜੂ।
ਅਜੇ ਹੋਰ ਵੀ ਹੋ ਜਾਊਗਾ ਮਾਨ।
ਹਾਂ, ਟਰੈਕਟਰ ਚੰਗਾ, ਭਾਵੇਂ ਵਾਹ ਕੇ ਲੈ ਜਾਣ।
ਹਾਂ, ਟਰੈਕਟਰ ਦਾ ਦਿਸੀ ਜਾਂਦਾ ਹਨਾ, ਪੇਂਟ ਪੂੰਟ ਕਰਨੀ ਉਹ ਸਾਰਾ ਤੁਸੀਂ ਦੇਖ ਲਓ ਹਨਾ, ਨਵਾਂ ਨਾਲ ਦੇ ਪਿਆ।
ਨਾਲ ਦੀ ਟਾਇਰ ਟੂਰ ਦਾ ਸਭ ਕੁਝ ਜਿੰਨੇ ਹੈਗੇ
ਕਿੰਨੇ ਕੁ ਪੈਸੇ ਮੰਨਦਾ ਗੁਰਪ੍ਰੀਤ ਟਾਇਰ ਬਾਈ ਇਹਦੇ?
ਹੋਣਗੇ ਬਾਈ 75 ਕੁ ਪੈਸੇ।
75 ਪੈਸੇ ਟਾਇਰ ਹਨਾ, ਨਾਲ ਦੇ 75 ਪੈਸੇ ਟਾਇਰ ਤਾਂ ਬਹੁਤ ਹੈ ਯਾਰ ਹਨਾ।
ਹਾਂ ਹਾਂ
ਬਾਕੀ ਉਹ ਵੀ ਸਮਿਆਂ ਸੋਹਣਾ ਰੱਖਿਆ ਹੋਇਆ ਸੀ ਕਿਸੇ ਨੇ ਹਨਾ, ਨਵੀਂ ਹੈ ਜਮਾ ਨਾ, ਟਰਾਲੇ ਦੇ ਖੇਤੀਬਾੜੀ ਚੱਲਿਆ ਜਿੰਨਾ ਚੱਲਿਆ ਹਨਾ, ਫਸਟ ਓਨਰ ਹੈ ਹਨਾ।
ਹਾਂ ਹਾਂ, ਟਰਾਲੇ ਟੂਲੇ ਤੇ ਨਹੀਂ ਚੱਲਿਆ, ਪਹਿਲੀ ਪਹਿਲੀ ਪਾਰਟੀ ਦਾ।
ਤੇ ਉਸ ਤੋਂ ਅੱਗੇ ਕਿਹੜਾ ਆ ਗਿਆ?
ਅੱਗੇ ਆਪਣੇ 265
265 ਆ ਗਿਆ। ਇਹ ਕਿੰਨੇ ਮਾਡਲ ਹੈ?
99।
99 ਮਾਡਲ ਹੈ ਇਹ ਹਨਾ। ਇਹਦਾ ਕੀ, ਇਹਦੀ ਦੇ ਨਾ ਡਿਟੇਲ ਫਿਰ।
ਸਾਫ ਬਹੁਤ ਟਰੈਕਟਰ ਬਈ, ਬਹੁਤ ਸਾਫ ਹੈ, ਓਰੀਜਨਲ ਆ ਸਾਰਾ।
ਸਾਰਾ ਪੇਂਟ ਸਾਰਾ ਜਿੰਨਾ ਹੈਗਾ ਓਰੀਜਨਲ ਹੀ ਹੈ ਨਾ, ਜਿੰਨਾ ਪਿਆ ਹੈ।
ਇਹ ਆਪਣੇ ਬਕਾਇਦਾ ਆਪਣੇ ਘਰ ਦੇ ਨਾਲ ਗਵਾਂਢੀ ਆ, ਉਹਨਾਂ ਤੋਂ ਲਿਆ, ਘਰੇ ਪਾਉਂਦੇ।
ਅੱਛਾ, ਇਹ ਤਾਂ ਤੇਰੇ ਹੀ ਹੋ ਗਿਆ, ਤੇਰੇ ਹੀ ਹੋ ਗਿਆ ਜੋ ਗਵਾਂਢ ਹੋ ਗਿਆ ਹਨਾ।
ਹਾਂ, ਮਗਰਿਆੜ ਮੂੜ ਦੇਖ ਤੂੰ, ਸ਼ੀਸ਼ੇ ਵਰਗੇ। ਹਾਂ ਹਾਂ, ਮਗਰਿਆੜ ਮੂੜ ਦੇਖਾਂ ਪਏ ਸ਼ੀਸ਼ੇ ਵਰਗੇ। ਨਹੀਂ ਇਹਨਾਂ ਦੇ ਮਗਰਿਆੜ ਐ ਬਾਈ ਜਮਾ ਗਲ ਜਾਂਦੇ ਮਨ, ਦੇਖਾਂ ਪਏ ਦੇਖੀ।
ਦਿਖਾ ਦਿੰਦੇ ਆਪਾਂ ਨਾ, ਗੱਲ ਜਾਂਦਾ ਹਨਾ। ਕਿੰਨੇ ਮਾਡਲ ਸੀ ਇਹ?
99 ਮਾਡਲ ਹੈ।
99 ਮਾਡਲ ਹਨਾ।
ਹਾਂ, ਨੰਬਰ ਹਰਿਆਣਾ।
ਤੇ ਨੰਬਰ ਪੰਜਾਬ ਹੈ ਇਹ, ਇਹ ਵੀ ਹਰਿਆਣਾ ਨੰਬਰ ਆ ਗਿਆ ਹਨਾ।
ਹਾਂ, ਪੁਰਾਣਾ ਪੰਜਾਬ ਨਾਮ ਤਾਂ ਹੁੰਦੇ ਨਹੀਂ ਬਈ ਇਹ ਹਾਂ, ਸਾਫ ਬਹੁਤ ਹੈ ਜਿੰਨਾ ਕਹਦੇ।
ਆ ਹੁੰਦੇ ਹੀ ਨਹੀਂ ਤਾਂ ਚਲਾ ਇੱਕ ਆਏ ਆ ਵੀ ਹਾਂ ਟਰੈਕਟਰ ਸੋਹਣਾ ਹੈ ਹਨਾ, ਜਿੰਨਾ ਵੀ ਕਹਿਣ ਦਾ ਮਤਲਬ ਵੀ ਟਰੈਕਟਰ ਤਾਂ 99 ਮਾਡਲ ਹੈ, ਜਿਵੇਂ 99 ਮਾਡਲ ਨਾਲ ਦੇ ਹਿਸਾਬ ਨਾਲ ਪੂਰਾ ਸੋਹਣਾ ਪਿਆ ਹਨਾ, ਪੂਰਾ ਸਾਫ਼ ਪਿਆ ਹਨਾ।
ਸਾਰਾ ਓਰੀਜਨਲ ਜਿੰਨਾ। ਹਾਂ, ਪੂਰਾ ਸਾਫ ਹੈ।
ਤੇ ਡਿਮਾਂਡ ਇਹਦੀ 1,55,000।
ਹਾਂ,
ਤੇ ਫਿਰ ਕੀ ਕੁਛ ਹੋ ਜਾਊਗਾ ਇਹਦਾ?
ਇਹ 1,40,000 ਦਾ ਦੇ ਦਿਆਂਗੇ।
1,40,000 ਦਾ।
ਹਾਂ, ਕੋਈ ਹਜ਼ਾਰ ਖੰਡ ਹੋਰ ਲੈਸ ਕਰਦਾ ਮੌਕੇ ਤੇ।
ਬਸ ਆ ਕਿਹੜਾ ਕੋਈ ਬਾਹਲਾ ਵੱਡਾ ਸੌਦਾ ਹੈ ਨਾ, 1.5 ਲੱਖ ਦਾ ਸੌਦਾ ਹੀ ਹੈ ਸਾਰਾ ਹਨਾ।
ਹਾਂ ਹਾਂ ਹਾਂ, ਟਰੈਕਟਰ ਚੰਗਾ, ਵਾਹ ਕੇ ਲੈ ਜਾਣ ਭਾਵੇਂ।
ਟਰੈਕਟਰ ਵਧੀਆ ਹੈ ਨਾ, ਟਰੈਕਟਰ ਅੱਛਾ।
ਆਪਣੇ ਕਿਉਂ ਪਿੰਡ ਚ ਕੋਲੇ ਚੱਲਦਾ ਸੀ। ਹਾਂ, ਪਿੰਡ ਚ ਲਿਆ, ਕੱਲ ਹੀ ਲਿਆ ਸ਼ਾਮ ਨੂੰ।
ਹਾਂ, ਫਿਰ ਉਹ ਚੀਜ਼ ਦੀ ਤਸੱਲੀ ਵੀ ਉਸ ਹਿਸਾਬ ਨਾਲ ਦਿੱਤੀ ਜਾਂਦੀ ਨਾ। ਅੱਛਾ, ਕੱਲ ਸ਼ਾਮ ਨੂੰ ਲਿਆ ਹੈ।
ਹਾਂ।
ਬਾਕੀ ਨਹੀਂ, ਟਰੈਕਟਰ ਸਾਂਭ ਸਮਾਈ ਚ ਆਇਆ ਹਨਾ।
ਹੂੰ ਹੂੰ
ਹੁਣ ਜੇ ਆਪਾਂ ਐਂ ਕਹੀਏ ਵੀ ਪੇਂਟ ਹੈ ਨਹੀਂ, ਹੁਣ 99 ਮਾਡਲ ਹੈ, ਇਹ 99 ਮਾਡਲ ਦਾ ਹਨਾ, ਕਿੰਨਾ ਟਾਈਮ ਹੋ ਗਿਆ ਦੇਖ ਲਓ ਤੁਸੀਂ ਨਾ, 25-26 ਸਾਲ ਹੋ ਗਏ।
ਰੇਟ ਵੀ ਕੀ ਆ ਬਈ ਯਾਰ। ਹਾਂ ਹਾਂ, ਬਸ।
ਤੇ 1,40,000 ਦਾ ਹੋ ਜੂ ਇਹ ਹੈ।
ਹਾਂ, ਕੋਈ ਹਜ਼ਾਰ ਖੰਡ ਬਸ ਮੈਂ ਇੱਧਰ ਉੱਧਰ ਹੋ ਜੂ ਮਾੜਾ ਮੋਟਾ।
ਹੈਪੀ ਰੇਟ ਇੱਧਰ ਉੱਧਰ ਹੋ ਜੂਗਾ, 1000 ਹੋ ਜੂਗਾ ਹਨਾ, 1500 ਹੋ ਜੂਗਾ ਵੱਧ ਤੋਂ ਵੱਧ ਹਨਾ, ਇੱਧਰ ਉੱਤੇ ਕੀ ਹੋਣਾ ਉਸ ਤੋਂ।
ਹਾਂ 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 ਹਾਂ। ਚਲ ਕੋਈ ਵੀਡੀਓ ਦੇਖ ਕੇ ਕਹਿੰਦਾ ਆ ਕੇ ਸ਼ਾਰਟ ਦਿਖਾਉਂਦਾ, ਸਕਰੀਨ ਸ਼ਾਟ ਤਾਂ ਹੋਰ ਹੋ ਜੂਗਾ 1000 2000 2000 ਹਜ਼ਾਰ।
ਹਾਂ, ਚਲ ਇੰਨਾ ਕੀ ਹੋ ਜਾਂਦਾ ਇੰਨੇ ਕੁ ਸੌਦੇ ਚ ਹਨਾ।
ਹਾਂ, ਬਸ ਐ ਨਹੀਂ ਬਾਹਲਾ ਨਹੀਂ। ਹਾਂ, ਅੱਗੇ 2008 ਮਾਡਲ ਹੈ, ਇਹ ਵੀ ਚੰਗਾ ਟਰੈਕਟਰ ਹੈ, ਕਿਤੋਂ ਟੁੱਟਿਆ ਭੱਜਿਆ ਨਹੀਂ।
ਤੇ ਉਸ ਤੋਂ ਅੱਗੇ ਆ ਗਿਆ ਇਹ 8 ਮਾਡਲ ਹੈ। ਅੱਛਾ ਅੱਛਾ,
ਟਾਇਰ ਟੂਰ ਦੇਖ ਲਓ ਤਾਂ ਜਿਹੇ ਜਿਹੇ ਹੈਗੇ ਠੀਕ ਹੀ ਹੈ, ਪਰ ਸਾਫ ਬਹੁਤ ਹੈ।
ਹਾਂ
ਇਹ ਨਹੀਂ ਹੈਗਾ ਵੀ ਵੈਲਡ ਸ਼ੈਲਡ ਨਹੀਂ ਹੈਗਾ ਕਿਤੋਂ।
ਸਹੀ ਗੱਲ ਹੈ ਹਨਾ।
ਹੂੰ
ਬਾਕੀ ਇੰਨੇ ਨੀਵੇਂ ਮਾਡਲ ਤਾਂ ਇਹੀ ਹੁੰਦਾ ਵੀ ਵੈਲਡਿੰਗ ਨਾ ਹੋਣ, ਟੁੱਚ ਨਾ ਧਰੇ ਹੋਣ ਹਨਾ।
ਹਾਂ, ਅੱਠ।
ਤੇ ਬਾਕੀ ਗੇਅਰ ਇੰਜਨ ਕੰਨੀਓ ਕਿਵੇਂ ਗੁਰਪ੍ਰੀਤ ਬਾਈ ਇਹ?
ਹਾਂ, ਓਕੇ ਹੈ ਬਾਈ, ਓਕੇ ਹੈ।
ਓਕੇ ਜਮਾ।
ਹਾਂ,
ਅੱਛਾ, ਨੰਬਰ ਇਹ ਹਰਿਆਣਾ ਕਿ ਪੰਜਾਬ?
ਨੰਬਰ ਪੰਜਾਬ ਹੈ।
ਇਹ ਪੰਜਾਬ ਹੈ ਹਨਾ।
ਇਹ ਵਪਾਰ ਲਾਈਨ 'ਚ ਜਾਣ ਵਾਲਾ ਟਰੈਕਟਰ ਹੈ, ਕਿਸੇ ਨੇ ਬਾਈ ਨੇ ਵਪਾਰੀ ਨੇ ਲੈਣਾ ਹੋਵੇ, 2 ਰੁਪਏ ਚੰਗੇ ਦੇ ਦੂਗਾ ਤਿਆਰ ਕਰਾ ਕੇ।
ਤੇ ਅੱਛਾ, ਤਿਆਰ ਕਰਵਾ ਕੇ ਹਨਾ।
ਹਾਂ
ਬਾਕੀ ਤੂੰ ਤਾਂ ਇੱਦਾਂ ਹੀ ਲਾਇਆ ਇਹਨੂੰ ਜਿਵੇਂ ਸੀਗਾ ਲੈਤਾ ਹਨਾ।
ਹਾਂ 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 ਹਾਂ।
ਕਿੰਨੇ ਦਾ ਹੋ ਜੂ ਫਿਰ ਇਹ?
1,60,000 ਦਾ ਦੇ ਦੇਂਗੇ।
1,60,000 ਦਾ।
ਹਾਂ
ਉਹ 140 ਦਾ, 1,60,000 ਦਾ ਹਨਾ।
ਹਾਂ, 8 ਮਾਡਲ ਹੈ 2000।
ਇਹ 8 ਮਾਡਲ ਆ ਗਿਆ, ਉਹ 99 ਆ ਗਿਆ ਹਨਾ।
ਹਾਂ,
ਤੇ ਇਸ ਤੋਂ ਅੱਗੇ
35 ਦਾ ਸੋਨਾਲੀਕਾ ਟਰੈਕਟਰ ਆਪਾਂ ਜਮਾ ਕੋਕਾ ਵੀ ਰੱਖਦੇ ਹਾਂ ਸਾਰੇ।
35 ਦਾ ਸੋਨਾਲੀਕਾ। ਤੇ ਨਹੀਂ ਨਹੀਂ, ਟਰੈਕਟਰ ਸੋਹਣੇ ਹੁੰਦੇ ਤੇਰੇ ਯਾਰ ਹਨਾ।
ਹਾਂ, ਗੰਦ ਨਹੀਂ ਆਪਾਂ ਕਦੇ ਲਿਆਂਦਾ।
ਆ ਵੀ ਸੋਹਣਾ 35 ਵਾਲਾ ਹਨਾ।
ਹਾਂ, ਬਹੁਤ ਚੰਗਾ ਟਰੈਕਟਰ, 10 ਮਾਡਲ।
10 ਮਾਡਲ ਆ ਗਿਆ। ਤੇ ਟਾਇਰ ਕਿੰਨੇ ਕੁ ਪੈਸੇ ਮੰਨਦਾ ਹੈ?
ਟਾਇਰ ਬਾਈ ਨਵੇਂ ਹੀ ਹੋਣਗੇ ਯਾਰ, ਮਾੜੇ ਜਿਹੇ ਘਸੇ ਆ, ਦੇਖ ਲੈ ਤੂੰ, ਕੰਪਨੀ ਨਹੀਂ ਘਸੀ ਜਦੋਂ ਟਾਇਰਾਂ ਦਾ ਕੀ ਪਤਾ।
ਆਹ ਉਵੇਂ ਪਈਆਂ ਹਨਾ, ਗੁੱਡੀਆ ਦੇ ਟਾਇਰ ਆ ਗਏ ਹਨਾ।
ਗੁੱਡੀਆਰ ਦੇ ਟਾਇਰ ਆ। ਹਾਂ
ਤੇ ਨੰਬਰ ਹਰਿਆਣਾ ਹਨਾ, ਇਹ ਵੀ
ਹਾਂ, ਐਨਓਸੀ ਮਿਲ ਜੂ ਇਹਦੀ।
ਐਨਓਸੀ ਮਿਲ ਜੂ। ਤੇ ਪੇਂਟ ਪੂੰਟ ਸਾਰਾ ਪਿਆ ਕੋਕਾ ਰੀਨਲ ਜਮ ਨਾਲ ਦਾ,
ਹਾਂ ਹਾਂ ਹਾਂ, ਕਿਤੇ ਨਹੀਂ ਵੱਜਾ ਬਾਈ ਰੇਂਜ ਵਾਲਾ ਸਾਰਾ।
ਰੀਨਲ ਹੈ ਹਨਾ। 10 ਮਾਡਲ ਹਾਂ
ਹਾਂ, ਮਾੜਾ ਮੋਟਾ ਬਾਈ ਕੀ ਆਖਣਾ ਜੇ ਕਿਤੇ ਕੋਈ ਹੋਵੇ।
282 ਡਿਮਾਂਡ ਹੈ ਹਨਾ।
ਹਾਂ,
ਤੇ ਫਿਰ ਇਹਦਾ ਕੀ ਹੋ ਜਾਊਗਾ?
ਦੇ ਦੇ 2,55,000 ਦਾ।
2,55,000।
ਹਾਂ,
ਠੀਕ ਹੈ। ਤੇ ਉਸ ਤੋਂ ਅੱਗੇ ਇੱਕ ਆਹ ਮਰੂਤੀ ਸਕਾਟ ਬਹੁਤ ਬਾਇਆ ਯਾਰ ਅਸੀਂ।
ਉਹ ਮਰੂਤੀ ਸਕੋਟ ਆ। ਹਾਂ, ਇੱਕ ਆ 91 ਮਾਡਲ ਹੈ।
35 ਹੈ ਕਿ 45 ਹੈ?
ਹੈਂ?
35 ਹੈ, 35।
35। ਹਾਂ, 91 ਮਾਡਲ ਹੈ, ਪੰਜਾਬ ਨੰਬਰ ਹੈ।
ਅੱਛਾ, ਕਿੰਨੇ ਮਾਡਲ ਹੈ?
91।
91। ਇੱਥੇ ਜੇ ਆਏ ਸੀ 90 91 ਚ ਨਾ।
ਹਾਂ, ਪੰਜਾਬ। ਹਾਂ ਹਾਂ, ਟਰੈਕਟਰ ਚੰਗਾ, ਟਾਇਰ ਟੂਰ ਬਹੁਤ ਚੰਗੇ ਆ, ਰੇਟ ਵੀ ਕਵਾੜ ਮੁੱਲ ਹੀ ਹੈ।
ਅੱਛਾ, ਟਾਇਰ ਟੂਰ ਵਧੀਆ ਪਿਆ, ਕਬਾੜ ਹੀ ਆ ਗਿਆ ਵਿਚਾਰੇ ਦਾ ਰੇਟ ਹਨਾ।
ਹਾਂ, ਟਰੈਕਟਰ ਬਹੁਤ ਚੰਗਾ।
ਅੱਛਾ, ਉਹ ਵਧੀਆ
ਜ਼ਿਮੀਦਾਰ ਭਾਵੇਂ ਛੋਟੇ ਜ਼ਿਮੀਦਾਰ ਨੇ, ਕੋਈ ਵਧੀਆ ਵਾਹੀ 5-7 ਕਿੱਲੇ ਦੀ ਵਾਹੀ ਕਰਨੀ ਵਧੀਆ ਹੈ।
ਕਰੀ ਜਾਊਗਾ ਬਾਈ, ਕੁਛ ਨਹੀਂ ਹੁੰਦਾ।
ਹਾਂ ਹਾਂ
ਜਿਹਨੇ ਕਰਨੀ ਹੈ, ਜਿਹਨੇ ਟਾਈਮ ਟਪਾਉਣਾ, ਡੰਗ ਲਾਉਣਾ, ਟਪਾਉਂਦਾ ਹੈ ਇਹ ਟਾਈਮ ਵਧੀਆ ਟਪਾਊਗਾ।
ਹਾਂ ਹਾਂ ਹਾਂ, ਵਧੀਆ ਬਾਈ, ਹਾਂ, ਬਹੁਤ ਵਧੀਆ।
ਨਾਲੇ ਕੋਈ ਇਹ ਨਹੀਂ ਵੀ ਫਾਰਮੈਲਿਟੀ ਹੋਣੀ ਹੈ ਇਹਦੇ ਨਾਲ ਹਨਾ।
ਹਾਂ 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 ਹਾਂ।
ਤੇ ਕਿੰਨੀ ਡਿਮਾਂਡ ਹੈ ਗੁਰਪ੍ਰੀਤ ਇਹਦੀ?
ਡਿਮਾਂਡ ਤਾਂ ਜੀ 1.25 ਲੱਖ ਹੈ ਬਾਈ।
1.25 ਲੱਖ ਹਨਾ,
ਹਾਂ, ਇਹ ਆਪਾਂ ਦੇ ਦਾਂਗੇ 1,05,000 ਦਾ। ਹਾਂ ਜਾਣਾ।
1,05,000 ਦਾ।
ਹਾਂ,
ਅੱਛਾ, ਇਹ ਹੋ ਗਏ ਸਾਰੇ?
ਟਰੈਕਟਰ। ਹਾਂ ਬਾਈ।
ਅੱਛਾ, ਤੇ ਫੋਨ ਨੰਬਰ?
Phone number 95922 19530।
ਅੱਛਾ, 95922 19530।
19530। ਹਾਂ।
ਤੇ ਆਈ ਦੀ ਡਿਮਾਂਡ ਕਿੰਨੀ ਦੱਸਿਆ ਸੀਗਾ? ਇਹ ਹੈਗੀ 55,000 ਹਨਾ।
ਇਹ 2,55,000 ਦਾ।
ਲਓ ਵੀ ਦੋਸਤੋ, ਟਰੈਕਟਰ ਤੁਹਾਨੂੰ ਸਾਰੇ ਦਿਖਾਤੇ ਤੇ ਨੰਬਰ ਬਾਈ ਦਾ ਆ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹਾਂ, ਟਰੈਕਟਰ ਤਲਵੰਡੀ ਸਾਬੋ ਹੁੰਦੇ ਆ ਨਾ।
ਟਰੈਕਟਰ ਆਪਣੇ ਤਲਵੰਡੀ ਸਾਬੋ ਹੁੰਦੇ ਇੱਥੇ। ਹਾਂ, ਲੋਕੇਸ਼ਨ ਆਪਣੀ ਆ ਮੰਡੀ ਸਾਹਮਣੇ, ਪੈਟਰੋਲ ਪੰਪ ਦੇ ਸਾਹਮਣੇ, ਸੂਗੜ ਦੇ ਰੋਡ ਦੇ ਉੱਤੇ।
ਹਾਂ, ਪੈਟਰੋਲ ਪੰਪ ਦੇ ਸਾਹਮਣੇ ਮੰਡੀ ਆ ਗਈ, ਟਰੈਕਟਰ ਤਲਵੰਡੀ ਹੁੰਦੇ ਆ। ਤੇ ਤੁਸੀਂ ਜਿਹੜੇ ਆਫ ਡੇ ਆ, ਮੰਨ ਲਓ ਵੀ ਬੁੱਧਵਾਰ ਤੋਂ ਬਾਅਦ ਹੈ, ਫੋਨ ਕਰ ਲਿਓ, ਫੋਨ ਕਰਕੇ ਆ ਜਾਓਗੇ ਹਨਾ ਤਲਵੰਡੀ।
ਕਦੋਂ ਮਰਜ਼ੀ ਆ ਸਕਦੇ ਹੋ ਬਾਈ। ਹਾਂ, ਜਦੋਂ ਮਰਜ਼ੀ।
ਹਾਂ, ਤਲਵੰਡੀ ਆ ਜਾਂਦਾ ਬਾਈ ਆਪਣਾ, ਤੇ ਤਲਵੰਡੀ ਆ ਕੇ ਤੁਸੀਂ ਟਰੈਕਟਰ ਦੇਖ ਸਕਦੇ ਹੋ ਨਾ।
ਹਾਂ, ਉਹ ਆਪਣਾ 35 ਸੋਨਾਲੀਕਾ ਵੇਚਿਆ ਕੱਲ ਆਪਾਂ ਵੀਡੀਓ ਤੇ ਵੇਚਿਆ।
ਅੱਛਾ, ਵੀਡੀਓ ਤੇ ਵੇਚਿਆ ਉਹ, ਤੇ ਉਹ ਫਿਰ ਇੱਥੇ ਆ ਕੇ ਦਿਖਾਤਾ ਸੀਗਾ।
ਹਾਂ ਹਾਂ, ਉਹ 25,000 ਰੁਪਏ ਦੇ ਕੇ ਬੰਦੇ ਲੈ ਕੇ ਆਈ।
ਚਲੋ ਵਧੀਆ, ਵਧਾਈਆਂ। ਹਾਂ, ਇਹ ਐਂ ਹੁੰਦਾ ਬਸ, ਹੋਰ ਕੀ ਹੁੰਦਾ ਨਾ।
ਹਾਂ, ਉਹ ਕਹਿੰਦੇ ਜ਼ਿੰਮੇਦਾਰ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਕੀ ਭੱਜੋਗੇ ਇੱਧਰ ਅਸੀਂ ਬਈ ਯਾਰ ਫਰੀਦਕੋਟ ਬਣੀ ਹੁੰਦੇ।
ਕਿੱਥੋਂ ਦੇ ਬੰਦੇ ਲੈ ਗਏ ਉਹ? ਫਰੀਦਕੋਟ ਕਰਨੀ ਹਨਾ, ਉਧਰੋਂ ਵੱਧ ਆਉਂਦੇ ਕਿ ਮੰਡੀਆਂ ਮੁੰਡੀਆਂ ਘੱਟ ਉਧਰ ਉਹ ਹੈ ਹਨਾ।
ਹਾਂ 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 ਹਾਂ, ਬਾਕੀ ਟਰੈਕਟਰ ਵੀ ਬਹੁਤ ਸਾਫ਼ ਸੀ ਉਹ।
ਉਹ ਬਹੁਤ ਘੈਂਟ ਟਰੈਕਟਰ ਸੀ ਯਾਰ, ਮਿੱਡੀ ਸ਼ੋ
ਬਾਕੀ ਬਾਈ ਉਹ ਮੰਨ ਗਏ ਯਾਰ, ਆਪਾਂ ਗੱਲ ਵੀ ਉਨੀ ਕੁ ਕਰਦੇ ਆ ਵੀ ਜਿੰਨੀ ਕੁ ਮੰਨ ਵੀ ਹੋਵੇ, ਇਹ ਨਹੀਂ ਹੈਗਾ ਵੀ ਹਾਂ ਵੀ ਇਹ ਨਹੀਂ ਹੈਗਾ ਵੀ ਹੁਣ ਆਪਾਂ ਵੀਡੀਓ ਤੋਂ ਮੈਂ ਹੋਰ ਭਕਾਈ ਮਾਰਾਂ, ਅਗਲਾ 200-300 ਕਿਲੋਮੀਟਰ ਤੋਂ ਚੱਲ ਕੇ ਆਵੇਗਾ, ਆ ਕੇ ਇੱਥੇ ਹੋਰ ਕੁਝ ਨਿਕਲੇ, ਫਿਰ ਉਹਦਾ ਕੋਈ ਦਮ ਨਹੀਂ ਹਨਾ।
ਜੋ ਵੀਡੀਓ 'ਚ ਕਿਹਾ ਸੀ ਉਸ ਹਿਸਾਬ ਨਹੀਂ ਉਹ ਹੋਇਆ ਹਨਾ। ਹਾਂ, ਇਹ ਵੀ ਗੱਲ ਤੇਰੀ ਸਹੀ ਹੈ ਹਨਾ।
ਹਾਂ
ਪਰ ਜੋ ਵੀਡੀਓ 'ਚ ਕਹਿਤਾ ਫਿਰ ਉਦੋਂ ਹੀ ਸੋਚ ਸਮਝ ਕੇ ਕਹਿ ਦਿਓ ਹਨਾ, ਮੁੜ ਕੇ ਲੁਕਣ ਦਾ ਕੋਈ ਫਾਇਦਾ ਨਹੀਂ ਹਨਾ।
ਹਾਂ, ਇਹ ਗੱਲ ਫਿਰ ਮੈਂ ਇੱਥੇ ਆਖੀ ਜਾਵਾਂ ਇਹ ਆ ਫਲਾਨਾ, ਆ ਕੇ ਕੁਝ ਹੋਰ ਨਿਕਲੇ, ਰੇਟ ਚੋਂ ਬਦਲਾ ਸਦਲੀ ਹੋ ਜੇ, ਫਿਰ ਉਹ ਗੱਲ ਨਹੀਂ ਬਣਦੀ।
ਹਾਂ ਵੀ ਆਪ ਮੁੜ ਕੇ ਅਗਲਾ ਕਹਿਣ ਲੱਗਾ ਵੀ ਉਹ ਤਾਂ ਬਈ ਮੈਂ ਵੇਚਤਾ ਸੀ ਯਾਰ, ਇਹ ਤਾਂ ਹੋਰ ਹੈ ਫਲਾਨਾ ਹਨਾ, ਉਹ ਸਵਾਦ ਵਾਲੀ ਗੱਲ ਨਹੀਂ ਹੁੰਦੀ ਨਾ।
ਹਾਂ ਹਾਂ ਹਾਂ, ਨਹੀਂ ਨਹੀਂ ਬਾਈ, ਉਹ ਕੰਮ ਨਹੀਂ ਆਪਾਂ ਕਰਦੇ।
ਹਾਂ, ਹਨਾ, ਪਹਿਲੇ ਹੀ ਆਪਦਾ ਮਾਰਜਨ ਪ੍ਰੋਫਿਟ ਰੱਖ ਕੇ ਗੱਲ ਕਰ ਲਓ ਹਨਾ।
ਹਾਂ ਹਾਂ ਹਾਂ, ਬਾਕੀ ਅਗਲੇ ਦੀ ਆਪਦੀ ਮਨਪਸੰਦ ਆ, ਕੋਈ ਕਿਸੇ ਨਾਲ ਉਹ ਨਹੀਂ ਹੈਗਾ।
ਸਹੀ ਗੱਲ ਹੈ ਤੇਰੀ। ਹਾਂ, ਸਹੀ ਗੱਲ ਹੈ ਨਾ। ਲਓ ਵੀ ਦੋਸਤੋ, ਨੰਬਰ ਆ ਗਿਆ ਭਰਾ ਦੀਆਂ ਤੇ ਗੱਲਾਂ ਵੀ ਤੁਸੀਂ ਸੁਣ ਲਈਆਂ ਹਨਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਕਰ ਲਿਓ ਫਾਲੋ। ਧੰਨਵਾਦ ਤੇ ਧੰਨਵਾਦ ਬਾਈ।
ਠੀਕ ਆ ਬਾਈ।